ਇਹ ਦਾ ਜ਼ਰੀਆ ਸੋਇਆ ਵਾ ਡਾਕਟਰ ਹਸਪੀਟਲ ਚ ਨਿਸ਼ਟਾ ਆ ਬੇਨਾਂ ਦਾ ਫੋਨ ਕਰਨ ਡਿਆ ਵਾ ਵੀ ਆਜੋ ਆਜੋ ਇਹ ਡਾਕਟਰ ਹੁਣ ਆਇਆ ਵਾ ਜਦੋਂ ਲਾਸਟ ਤੇ ਹੁਣੇ ਜੇ ਜੇਕਰ ਉਹ ਉਦੋਂ ਆ ਜਾਂਦਾ ਤੇ ਸ਼ਾਇਦ ਉਹ ਬਚ ਜਾਂਦਾ ਜਤਿੰਦਰ ਸਿੰਘ ਕੀ ਹੋਇਆ ਕੀ ਕਿਵੇਂ ਹੈ ਜੱਤ ਜੀ ਉਹਨੂੰ ਡੇਟ ਤੇ ਕਾਇਆ ਹਮ ਇਹ ਤੇ ਹਸਪੀਟਲ ਤੇ ਲੈ ਕੇ ਆਏ ਆ ইউনাইটেড ਹਸਪੀਟਲ ਤੇ ਲੈ ਕੇ ਆਏ ਆ ਇਨਨੇ ਨੂੰ ਪਹਿਲਾਂ ਐਮ ਆਈ ਆਰ ਕਰਵਾਈ ਉਹਦੇ ਵਿੱਚ ਯਕੀਨ ਦਵਾਇਆ ਕਿ ਦਵਾਈਆਂ ਨਾਲ ਠੀਕ ਹੋ ਜਾਊਗਾ ਦਵਾਈਆਂ ਨਾਲ 3-4 ਦਿਨ ਲਾਜ ਚੱਲਿਆ ਵਾ ਮੁੜ ਕੇ ਲਾਸਟ ਦਿਨ ਇਹਨਾਂ ਨੂੰ ਇੱਕ ਘੰਟੇ ਜੀ ਦੱਸਤਾ ਕਿ ਸ਼ਾਮਾਂ ਨੂੰ ਪ੍ਰੇਰਣ ਕਰਨਾ ਪੈਣਾ ਆਈ ਇੱਕ ਵਾਰ ਇੱਕ ਘੰਟੇ ਜੁਕਤੇ ਆਇਆ ਦਾ ਇੰਤਜ਼ਾਮ ਕੀਤਾ ਇਹਨਾਂ ਨੂੰ ਦਿੱਤੇ ਪਰ ਇਹਨਾਂ ਨੇ ਜਦੋਂ ਕਿ ਇਹਨਾਂ ਨੇ ਸਾਡੇ ਕੋਲ ਬਿਆਨ ਲਈ ਵੀ ਇਹਨਾਂ ਨੇ ਇਹ ਕਹਿ ਲਾ ਸਾਡੇ ਕੋਲ ਸੈਨ ਕਰਾਈ ਕਿ 3-4 ਦਿਨ ਵਿੱਚ ਹੋਸ਼ ਆ ਜਾਊਗੀ ਅਹੀਂ ਵੀ ਕਿਹਾ ਤਿੰਨ ਚਾਰ ਦਿਨ ਲੈ ਜੋਸ਼ ਆਜੂਗੀ ਅਹੀਂ ਤਾਂ ਦਿਨ ਵੀ ਕਬੂਲ ਕਰ ਲੈ ਕਿ ਜੋਸ਼ ਆਜੂਗੀ ਜਦੋਂ ਇਹਨਾਂ ਨੇ ਆਪਰੇਟ ਕੀਤਾ ਬਾਹਰ ਆਏ ਸਾਰਿਆਂ ਨੇ ਖੁਸ਼ਿਆ ਇਹਨਾਂ ਨੂੰ ਵੀ ਠੀਕ ਹੈ ਪੇਸ਼ਟ ਕਹਿੰਦੇ ਠੀਕ ਹੈ ਕੋਈ ਖਤਰੇ ਵਾਲੀ ਗੱਲ ਨਹੀਂ ਖਤਰੇ ਤੋਂ ਬਾਹਰ ਆ ਜਿਹੜੇ ਆਪਰੇਟ ਕਰਨਾ ਸੀ ਅੰਮ੍ਰਿਤਸਰੋਂ ਡਾਕਟਰ ਉਹਨਾਂ ਨੇ ਕਿਹਾ ਨਸ ਫਟ ਗਈ ਆ ਕੋਈ ਚਾਂਸ ਨਹੀਂ 50% ਚਾਂਸ ਸਿਆ ਫਿਰ ਨਸ ਵੱਡੀ ਤੇ ਮੇਰੇ ਨਾਲ ਪਹਿਲਾਂ ਕਿਉਂ ਨਹੀਂ ਦੱਸਿਆ ਆਪਰੇਸ਼ਨ ਕਰਨ ਤੋਂ ਪਹਿਲਾਂ ਇਹ ਸਾਡੇ ਪੈਸੇ ਬਣਾਉਣ ਦੇ ਸੀ ਅੱਲੋ ਦਾ ਡਾਕਟਰ ਨੇ ਨਿਗਹਿਲੀ ਲੱਗ ਗਈ ਨਿਗਹਿਲੀ ਫਿਰ ਸਾਢੇ 6 ਵਜੇ ਦਾ ਪੈਸੇ ਬਣਾਉਣ ਦੇ ਸਾਢੇ 6 ਵਜੇ ਦਾ ਸਰੀਰ ਸੋਇਆ ਵਾ ਡਾਕਟਰ ਹਸਪੀਟਲ ਚ ਨਿਸ਼ਟਾ ਬੈਨ ਦਾ ਫੋਨ ਕਰਨ ਡਿਆ ਵਾ ਵੀ ਆਜੋ ਆਜੋ ਇਹ ਡਾਕਟਰ ਹੁਣ ਆਇਆ ਵਾ ਜਦੋਂ ਲਾਸਟ ਤੇ ਹੁਣੇ ਜੇ ਜੇਕਰ ਉਦੋਂ ਆ ਜਾਂਦਾ ਤੇ ਸ਼ਾਇਦ ਉਹ ਬਚ ਜਾਂਦਾ ਮੁੰਡੇ ਸੱਦੇ ਤੋਂ ਪਹਿਲਾਂ ਇਹਨੇ ਮੁੰਡੇ ਸੱਦੇ ਕਿ ਸੱਦੀ ਆ ਮੇਰਾ ਘਰ ਉਜੜ ਗਿਆ ਦੇਖ ਗਿਆ ਘਰ ਸਾਦ ਦੇ ਕੀ ਮੈਂ ਕਰਦੇ ਆ ਐਨਾਂ ਕਿ ਉਹ ਇਨਸਾਫ ਦੇ ਕੋਈ ਗਰੀਬ ਨਾ ਬਸ ਇਹ ਸੱਚ ਦੱਸਿਆ ਕਰਨ ਤੋ ਕੀ ਜੋ ਨਾਰਕਿਆ ਕਰਨ ਕੇ ਮਾਮਲਾ ਮਾਮਲਾ ਇਹ ਇੱਥੇ ਲੱਗ ਆ ਕਿ ਸਵੇਰੇ 8 ਵਜੇ ਨਾਲ ਤੇ ਇਹਨਾਂ ਦਾਖਲ ਕਰ ਲਿਆ ਵਾ ਤੇ ਇਹਨਾਂ ਰਾਤ ਤੇ ਮੜ ਪਿਆ ਨੂੰ ਅੰਬਰਸਾ ਘੱਲੇ ਨਾ ਉਹ ਕਰਾਂ ਤਾ ਦੋ ਦਿਨ ਉਸਕ ਨੂੰ ਦੇਦੇ ਐਮ ਆਰ ਆਈ ਕਰਾਈ ਐਮ ਆਰ ਆਈ ਤੇ ਮੁੜ ਕੇ ਅੰਦੇ ਕੱਲ ਸਾਨੂੰ ਆਂਦੇ ਆ ਇਹ ਵੇਲੇ ਇਹ ਵੇਲੇ ਦੀ ਗੱਲ ਹੈ ਜਦੋਂ ਵਾਵਾ ਬੰਦੇ ਖੱਟ ਕੇ ਨੰਨ ਅੰਦਰ ਇਹਨਾਂ ਨੇ ਆਖਿਆ ਵੀ ਇਹਦਾ ਪ੍ਰੈਸ਼ਰ ਨੂੰ ਦਵਾਈ ਇਹਨਾਂ ਨੇ ਕੰਮ ਚੱਲਣਾ ਹੈ ਭਈਆ ਚਲੋ ਘੱਟੋ ਪ੍ਰੈਸ਼ਰ ਠੀਕ ਹੋਣਾ ਚਾਹੀਦਾ ਇਹਨਾਂ ਆਖਿਆ ਕੋਈ ਗੱਲ ਨਹੀਂ ਹੁੰਦੀ ਖਤਰੇ ਤੋਂ ਬਾਹਰ ਆ ਪ੍ਰੈਸ਼ਰ ਕਰਾਂਗੇ ਕੋਈ ਗੱਲ ਨਹੀਂ ਰੁਪਿਆ ਰੁਪਿਆ ਨਾਲ ਕੱਲ ਲੈ ਆਵਾਂ ਮੈਡੀਸਨ ਦਾ ਵਖਰਾ ਉਹ ਕੀ ਵਖਰਾ ਪਹਿਲਾਂ ਜਿਹੜਾ ਖਾਧਾ ਵਖਰਾ ਹਾਂਜੀ ਇਹਨਾਂ ਦੀ ਮਡੇਲੀ ਹੋਈ ਹੈ ਜੀ ਡਾਕਟਰ ਇੱਥੇ ਆਈ ਕੋਈ ਨਹੀਂ ਡਾਕਟਰ ਆਪ ਵੀ ਚਲ ਗਿਆ ਗੀ ਬੜੇ ਸੱਦੇ ਆ ਜੀ ਉਹਨਾਂ ਨੇ ਭਰਾ ਨੂੰ ਆਪ ਚਲ ਗਿਆ ਜੀ ਬਈ ਆ ਠੀਕ ਤੇ ਨੇ ਮਗਰੋਂ ਮੁੰਡੇ ਵੀ ਆਏ ਗੈਂਗਸਟਰ ਆਏ ਇੱਥੇ ਬੜੇ ਸੱਦੇ ਡਾਕਟਰ ਨੇ ਆਪ ਖੁਦ ਤੇ ਡੈਥ ਹੋਈ ਹੈ ਜਦੋਂ ਸਵੇਰੇ ਤੇ ਮੁੰਡੇ ਵੀ ਸੱਦੇ ਗਏ ਆ ਵੀ ਹੌਣ ਬੜੇ ਕੀਤੇ ਹੁਣ ਆਇਆ 10 ਜਦੋਂ ਆਪਰੇਟ ਹੋਇਆ ਸੀ ਉਦੋਂ ਇਹ ਭੱਜ ਗਿਆ ਡਾਕਟਰ ਨਾਲ ਹੀ ਉਹਨਾਂ ਦੇ ਤੇ ਬਾਅਦ ਚ ਆਇਆ ਨਹੀਂ ਉੱਥੇ ਤੇ ਜਿਹੜਾ ਸਟਾਫ ਰੱਖਿਆ ਉਹ ਨਵਾਂ ਸਟਾਫ ਹੀ ਸਾਰਾ ਤੇ ਉਹਨਾਂ ਨੇ ਦੇਖਭਾਲ ਇਦਾਂ ਕੀਤੀ ਨਹੀਂ ਚੰਗੀ ਤਰ੍ਹਾਂ ਉਸੇ ਕਰਕੇ ਇਦਾਂ ਹੋ ਗਿਆ ਇਹ ਕਹਤਾ ਜੀ ਇਹ ਮੰੰਗੀ ਕਰਦੇ ਆਪਾਂ ਇਹ ਹੀ ਸਭ ਉਹ ਜਿਹੜੇ ਸਾਬ ਮੰਗਦੇ ਆਂ ਸਾਰੇ ਨਹੀਂ ਡੈਥ ਬਾਰੇ ਤਾਂ ਮੈਨੂੰ ਨਹੀਂ ਪਤਾ ਇੰਨਾ ਕਿ ਮੈਨੂੰ ਪਤਾ ਚੱਲਿਆ ਕਿ ਜਿਹੜਾ ਨਵਾਂ ਪ੍ਰਾਈਵੇਟ ਹਸਪੀਟਲ ਖੁੱਲਿਆ ਨਹੀਂ ਇਦੇ ਬਾਰੇ ਸਾਨੂੰ ਨਹੀਂ ਪਤਾ ਇਹ ਨਵਾਂ ਹੀ ਹਸਪੀਟਲ ਖੁੱਲਿਆ ਇਦੇ ਬਾਰੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਕਿ ਜੇ ਕੋਈ ਇਦਾਂ ਦੀ ਹੈਗੀ ਹੈ ਤੇ ਦੇ ਸਕਦੇ ਅਸੀਂ ਉਹਨਾਂ ਦੇ ਡਾਕੂਮੈਂਟ ਵਗੈਰਾ ਜਾ ਕੇ ਚੈੱਕ ਕਰ ਸਕਦੇ ਸਰ ਲੜਕੇ ਪਰਵਾਲੋ ਜਿਹਦੀ ਡੈਥ ਹੋਈ ਹੈ ਉਹਨਾਂ ਦੇ ਪਰਵਾਲੋ ਉਪਰ ਟੈਸਟ ਕੀਤਾ ਜਾ ਰਿਹਾ ਹਸਪੀਟਲ ਦੇ ਖਿਲਾਫ ਤੇ ਸਰ ਤੁਸੀਂ ਇੱਥੋਂ ਦਾ ਐਸਐਮਓ ਜਿਹਦੇ ਇਹ ਤੁਹਾਡੀ ਨੋਲਿਜ ਤੋਂ ਬਿਨਾਂ ਹੀ ਮੈਦ ਖੋਲ ਸਕਦੇ ਨੇ ਕੋਈ ਵੀ ਕੁਆਲੀਫਾਈਡ ਜਿਹੜਾ ਡਾਕਟਰ ਹੈ ਨਾ ਜਿਹੜਾ ਕੁਆਲੀਫਾਈਡ ਡਾਕਟਰ ਹੈ ਜਿਹਦੇ ਕੋਈ ਡਿਗਰੀ ਹੈ ਉਹ ਆਪਣੀ ਕਲੀਨਿਕ ਖੋਲ ਸਕਦਾ ਹੈ ਆਪਣੇ ਜਿਹੜੇ ਸਰਟੀਫਿਕੇਟ ਜਿਹਦੇ ਕੋਲ ਹੋਣ ਰਜਿਸਟ੍ਰੇਸ਼ਨ ਹੋਈ ਹੈ ਪੰਜਾਬ ਮੈਡੀਕਲ ਕੰਸਮ ਵੱਲੋਂ ਉਹ ਆਪਣਾ ਕਲੀਨਿਕ ਚਲਾ ਸਕਦੇ ਆ ਦੇਖੋ ਬਿਲਕੁਲ ਜੇ ਆਪਾਂ ਨੂੰ ਕੋਈ ਸਾਰਾ ਤੁਸੀਂ ਲਿਖ ਕੇ ਦਿਓ ਆਪਾਂ ਸਿਵਲ ਸਰਜਨ ਸਾਡ ਦੀ ਹੈਲਪ ਲੈ ਕੇ ਉਹਨਾਂ ਦੀ ਬੋਰਡ ਬਣਾ ਕੇ ਅਸੀਂ ਉੱਥੇ ਜਾ ਕੇ ਇਨਕੁਆਇਰੀ ਕਰ ਸਕਦੇ ਆ ਕਿ ਆਪਣੇ ਜਿਹੜੇ ਡਾਕੂਮੈਂਟ ਦਿਖਾਏ ਜਾਣ ਇਸ ਜਾਨ ਜ਼ਰੂਰੀ ਨਹੀਂ ਹੈ ਹਸਪੀਟਲ ਸੈਪਰ ਜੀਲਿਸ਼ਨ ਕੰਟਰੋਲ ਬੋਰਡ ਵੱਲੋਂ ਸਰਟੀਫਾਈਡ ਹੋ ਵੀ ਜ਼ਰੂਰੀ ਹੈ ਫਿਰ ਆ ਡਾਇਰੈਕਟ ਬਾਇਓ ਬਾਇਓ ਵੇਸਟ ਜਿਹੜਾ ਬਾਇਓ ਮੈਡੀਕਲ ਵੇਸ ਜਨਰੇਟ ਹੁੰਦਾ ਉਹਦੇ ਵੱਲੋਂ ਵੀ ਫਾਇਰ ਸੇਫਟੀ ਵੱਲੋਂ ਸਰਟੀਫਿਕੇਟ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਰੂਰੀ ਨਹੀਂ ਹੌਸਪਟਲ ਸਰ ਜਿਹੜੇ ਇਹੋ ਜਿਹੇ ਡਾਕਟਰ ਨੇ ਕਾਨੂੰਨ ਨੂੰ ਸਿੱਕੇ ਤੇ ਟੰਕੇ ਲੋਕਾਂ ਦੀ ਸਿਹਤ ਦਾ ਨਾਲ ਖਲਵਾੜ ਕਰਨੇ ਜੋ ਵੀ ਸਾਨੂੰ ਆਪਣੇ ਸਿਵਲ ਸਜਨ ਸਾਵਲ ਹਦਾਇਤਾਂ ਹੋਣਗੀਆਂ ਜੋ ਵੀ ਉਹਨਾਂ ਵੱਲੋਂ ਅਨੁਮਾਨ ਰੈਕਸ਼ਨ ਆਈ ਗਈ ਹੈ ਉਸ ਦੇ ਸਾਬ ਨਾਇਨਕੁਆਰੀ ਕਰਕੇ ਜੋ ਵੀ ਬੰਦੀ ਕਰ ਰਹੀ ਹੋ ਮੈਂ ਡਾਕਟਰ ਉਤੇਜ ਯੂਨਾਈਟਿਡ ਆਫ ਸੋਸ ਇਸ ਤਰ੍ਹਾਂ ਕੁਛ ਨਹੀਂ ਹੈਗਾ ਇਹਨਾਂ ਨੂੰ ਅਸੀਂ ਸਟਾਰਟਿੰਗ ਤੋਂ ਹੀ ਜਿਸ ਦਿਨ ਮਰੀਜ਼ ਮੇਰੇ ਕੋਲ ਆਇਆ ਸੀ ਇਹ ਬਿਲਕੁਲ ਬੇਹੋਸ਼ੀ ਦੀ ਹਾਲਤ ਸੀ ਆਏ ਮਰੀਜ਼ ਨੂੰ ਤੇ ਇਹਨਾਂ ਨੂੰ ਅਸੀਂ ਇੰਟੂਵੇਟ ਕੀਤਾ ਇਹਨਾਂ ਨੂੰ ਨੱਕ ਚ ਨਾਲ ਹੀ ਪਾਈ ਪਿਸ਼ਾਬ ਦੇ ਨਾਲ ਹੀ ਪਾਈ ਇਹਨਾਂ ਦੀ ਜਾਣ ਪਛਾਈ ਉਸ ਤੋਂ ਬਾਅਦ ਅਸੀਂ ਇਹਨਾਂ ਦਾ ਐਮ ਆਰ ਆਈ ਸਕੈਨ ਕਰਾਇਆ ਐਮ ਆਰ ਆਈ ਸਕੈਨ ਕਰਾਉਣ ਤੋਂ ਬਾਅਦ ਉੱਚ ਪਤਾ ਲੱਗਾ ਕਿ ਦਿਮਾਗ ਦੀ ਜਿਹੜੀ ਨਾੜ ਹੈ ਉਹਨਾਂ ਦੀ ਲੀਕ ਹੋ ਗਈ ਹੈ ਠੀਕ ਹੈ ਤੇ ਦਿਮਾਗ ਵਿੱਚ ਬਲੱਡ ਕਾਫੀ ਇਕੱਠਾ ਹੋ ਗਿਆ ਠੀਕ ਹੈ ਅਸੀਂ ਇਹਨਾਂ ਦਾ ਦਵਾਈਆਂ ਨਾਲ ਸ਼ੁਰੂ ਕੀਤਾ ਇਲਾਜ ਪਹਿਲਾਂ ਤੇ ਉਸ ਤੋਂ 24 ਘੰਟੇ ਬਾਅਦ ਦੁਬਾਰਾ ਸਕੈਨ ਕਰਾਇਆ ਗਿਆ ਇਹਨਾਂ ਦਾ ਫਿਰ ਐਮ ਆਰ ਆਈ ਕਰਾਇਆ ਗਿਆ ਉਹ ਜੀ ਵਾਰ ਫਿਰ ਐਮ ਆਰ ਆਈ ਕਰਾਇਆ ਗਿਆ ਉਸ ਤੋਂ ਬਾਅਦ ਮਰੀਜ਼ ਨੂੰ ਥੋੜਾ ਬੁਖਾਰ ਆਣਾ ਸ਼ੁਰੂ ਹੋਇਆ ਦੇ ਬੁਖਾਰਾਣਾ ਸ਼ੁਰੂ ਹੋਇਆ ਫਿਰ ਅਸੀਂ ਇਹਨਾਂ ਦੀ ਐਮਰਜੈਂਸੀ ਰਾਤ ਨੂੰ ਹੀ ਨਿਊਰੋ ਸਰਜਰੀ ਕਰਤੀ ਇਹਨਾਂ ਦਾ ਅਸੀਂ ਈਵੀਡੀ ਡਰੇਨੇਜ ਦੇ ਨਾਮ ਦੀ ਸਰਜਰੀ ਹੁੰਦੀ ਹੈ ਉਹ ਅਸੀਂ ਕੀਤੀ ਤੁਹਾਡੇ ਕੋਲ ਪੁੱਛਿਆ ਕਿ ਤੁਸੀਂ ਬੰਦੇ ਕੋ ਹਾਂਜੀ ਹਾਂਜੀ ਸਾਰਾ ਪਰਵੈਂਸੀ ਨਿਊਰੋ ਸਰਜਨ ਨੇ ਹੀ ਸਰਜਰੀ ਕੀਤੀ ਹੈ ਤੇ ਸਾਰਾ ਕਸਾਰਾ ਬਾਈ ਦਾ ਪ੍ਰੋਸੈਸ ਹੀ ਕੰਮ ਹੋਇਆ ਜਿਸ ਤਰ੍ਹਾਂ ਮੈਡੀਕਲਸ ਹੁੰਦਾ ਸਾਡੇ ਵੱਲੋਂ ਕੋਈ ਮੈਡੀਕਲ ਨੈਗਲੀਜੈਂਸੀ ਨਹੀਂ ਹੋਈ ਹੈ ਕੁਝ ਇਹਨਾਂ ਨੂੰ ਅੰਡਰਸਟੈਂਡ ਕਰਨ 'ਚ ਕੁਝ ਦਿੱਕਤ ਹੋ ਰਹੀ ਹੈ ਕਿ ਇਹ ਕੁਝ ਚੀਜ਼ ਅੰਡਰਸਟੈਂਡ ਨਹੀਂ ਕਰ 파 ਰਹੇ ਸਾਡੇ ਜੋ ਸੀਨਮ ਸਮਝਾ ਰਹੇ ਹੈ ਸਰ ਉਹਨੇ ਕਿਹਾ ਕਿ ਸਾਨੂੰ ਜਿਹੜਾ ਰਿਟਰਨ ਚ ਲਿਖ ਕੇ ਦਿੱਤਾ ਗਿਆ ਹੈ ਕਿ ਤੁਹਾਡਾ ਮਰੀਜ਼ ਜਿਹੜਾ ਇੱਕ ਦੋ ਦਿਨ ਦਾ ਬਿਲਕੁਲ ਬੋਲਦਾ ਹੈ ਸਰ ਇਸ ਤਰ੍ਹਾਂ ਕੁਝ ਨਹੀਂ ਹੈਗਾ ਕੰਸੈਂਟ ਪੇਪਰ ਮੇਰੇ ਕੋਲ ਹੀ ਹੈਗਾ ਇਸ ਤਰ੍ਹਾਂ ਕੋਈ ਡਾਕਟਰ ਕਦੇ ਆਪਾਂ ਜਦੋਂ ਪੇਸ਼ੈਂਟ ਨੂੰ ਦੱਸਿਆ ਗਿਆ ਸੀ ਕਿ ਚਾਂਸ 20 25% ਹੈ ਜੇ ਅਸੀਂ ਇਹ ਕਿਸ ਤਰ੍ਹਾਂ ਲਿਖ ਕੇ ਦੇ ਦਾਂਗੇ ਕਿ 20/ ਆਪਣਾ ਪੇਸ਼ੈਂਟ ਬਿਲਕੁਲ ਠੀਕ ਹੈ ਜਾਂ ਕੋਈ ਉਹਦਾ ਅਸੀਂ ਪ੍ਰੋਪਰ ਨਹੀਂ ਦੇਵਾਂਗੇ ਨਾ ਉਹਦਾ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ ਜੀ ਜਿਹੜੇ ਸਟਾਫ ਮੈਂਬਰ ਹੈ ਇਹ ਉਹਨਾਂ ਦਾ ਥੋੜਾ ਲਾਉਡਲੀ ਬੋਲ ਰਿਹਾ ਸੀ ਤੇ ਸਟਾਫ ਮੈਂਬਰ ਨੇ ਵੀ ਕੋਈ ਗੌਂਸਾ ਬਣਾ ਜੇ ਹਰ ਰਿਸਪੈਕਟਫੁਲੀ ਗੱਲ ਕਰਾਂਗੇ ਉਹਨਾਂ ਰਿਸਪੈਕਟਫੁਲੀ ਗੱਲ ਕਰਨੀ ਜੇ ਬਲ ਲੜਾਈ ਝਗੜੇ ਦੀ ਗੱਲ ਆ ਕਰਾਂਗੇ ਤੇ ਫਿਰ ਅੱਗੋਂ ਹਰ ਬੰਦੇ ਦੀ ਆਪਣੀ ਸੈਲਫ ਰਿਸਪੈਕਟ ਹੈਗੀ ਹੈ ਤੁਹਾਨੂੰ ਪਤਾ ਸਮੱਸਿਆ ਇਹਨਾਂ ਤੋਂ ਆਪਕੀ ਜਿਹੜੇ ਆਪਰੇਸ਼ਨ ਕਰਨ ਤੋਂ ਪਹਿਲਾਂ ਉਹਦੀ ਦਿਮਾਗ ਦੀ ਨਾੜੀ ਸਖਤ ਉਹੀ ਪਰ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਸਰ ਇਹਨਾਂ ਦੋ ਵਾਰ ਸਕੈਨ ਹੋਏ ਦੋਨੋਂ ਵਾਰ ਸਕੈਨ ਚ ਇਹੀ ਦੱਸਿਆ ਇਹਨਾਂ ਨੂੰ ਕਿ ਦਿਮਾਗ ਦੀ ਨਾੜੀ ਫੱਟੀ ਹੈ ਔਰ ਸਕੈਨ ਮੈਂ ਕਦੇ ਵਾਸਤੇ ਕਰਾਣਾ ਸਕੈਨ ਚ ਇਹੀ ਆਉਣਾ ਹੈ ਨਾ ਦਿਮਾਗ ਦੀ ਨਾੜੀ ਫੱਟੀ ਹੈ ਬਲੱਡ ਕਲੌਟ ਹੋਇਆ ਅੰਦਰ ਦੋ ਪ੍ਰਕਾਰ ਦਾ ਹੁੰਦਾ ਇੱਕ ਖੂਨ ਜੰਮ ਜਾਂ ਉਸੇ ਰੀਤੇ ਆਏ ਇੱਥੇ ਉਸੇ ਲਾਜ ਵਾਸਤੇ ਆਏ ਨਾੜ ਫਟਣ ਦੇ ਕਿੰਨੀ ਕਦੇ ਤੋਂ ਤੁਸੀਂ ਇੱਥੇ ਆਸਤੀ ਕੰਨੇ ਇਹ ਪਿਛਲੇ 14 ਤੋਂ 15 ਦਿਨ ਹੋ ਗਏ ਸਮੋਸਾ ਕੱਲ ਸਿਵਾਉਂਦੇ